ਵਾਹਿਗੁਰੂ ਵਾਹਿਗੁਰੂ।
ਮਿਹਨਤ ਆ ਵੀਰੇ।
ਵਾਕਈ ਗੰਨਾ ਦੇਖੋ ਓਏ।
ਖਾਦ ਪਾਈ ਦੀ ਫਸਲਾਂ ਨੂੰ।
ਖਾਦ ਪਾਈ ਕਿ ਜ਼ਹਿਰ ਪਾਈ ਦਾ ਕਿ ਕੋਰਾ ਜੀ ਨੂੰ ਪਾਉਣੇ ਦੀ। ਵਾਹਿਗੁਰੂ, ਗੰਨਾ ਦੇਖੋ ਓਏ।
ਸੋਲਾਂ ਫੁੱਟ ਲੰਬਾ।
ਸੋਲਾਂ ਫੁੱਟ ਲੰਬਾ ਗੰਨਾ ਦੇਖ।
ਇਹ ਤੋਲਣਾ ਕਿੰਨੇ ਕਿਲੋ ਦਾ ਹੁੰਦਾ ਹੁਣ?
ਲੈ ਕਿੱਥੋਂ ਆਇਆ ਇਹ? ਆਪ ਉੱਥ ਪਾਰੋਂ। ਵਾਹਿਗੁਰੂ ਵਾਹਿ, ਬੜਾ ਤਗੜਾ ਗੰਨਾ, ਲੰਮ ਮੋਟਾ ਦੇਖ ਤੂੰ।
ਆਹ ਹੀ ਆ ਜਿਹੜਾ ਇਹਨਾਂ ਨਾਲ ਇਹਨਾਂ ਨਾਲ
ਅੱਛਾ, ਪਚਾ ਆਹ ਪਚਾਨਵੇਂ। ਵਾਕਈ ਉਹ ਗੰਨਾ ਯਾਰਾ, ਕਿਸਾਨਾਂ ਦੇ ਹੱਕ ਵਾਲਾ ਗੰਨਾ ਨਾ ਇਹ।
ਤਾਂ ਹੀ ਸਾਲੇ ਬੰਦ ਕਰਦੇ।
ਤਾਂ ਹੀ ਬੰਦ ਕਰ ਦੇਣਾ। ਛੱਬੀ ਵੀ ਤਾਈਓ ਬੰਦ ਕੀਤੀ ਸਾਲਿਆਂ ਨੇ। ਚੱਲ ਅੱਜ ਫੇਰ ਗੰਨਾ ਚੋਖੇਗਾ ਅੱਜ। ਅੱਜ ਫੇਰ ਸ਼ਾਮ ਤੇਰੇ ਵਾਲੀ ਐ ਕਿ ਮੇਰੇ ਵਾਲੀ ਹੁੰਦੇ ਰੋਜ਼।
ਚੁੱਕ ਕੇ ਦੇਖ, ਚੁੱਕ ਨਹੀਂ ਹੁੰਦਾ ਸਾਲਾ।
ਆਹੋ, ਇਹ ਕਿਤਨਾ ਭਾਰਾ ਯਾਰਾ, ਮੇਰੇ ਖਿਆਲ ਨਾਲ ਹੋਣਾ ਇਹ ਘੱਟੋ ਘੱਟ ਪੰਜ, ਹਾਂ, ਪੰਜ ਤੋਂ ਪੰਜ ਛੇ ਕਿਲੋ ਤੋਂ ਉੱਤੇ ਹੋਣਾ ਇਹ।
ਅੱਠ ਕਿਲੋ ਦਾ ਹੋਣਾ ਸੱਤ। ਤੋਲ ਕੇ ਦੇਖਣਾ ਇਹਨੂੰ ਹੁਣ ਕੱਟ ਕੇ ਨਾ ਇਸ
ਹੂੰ, ਚੱਲ ਫੇਰ ਆ ਜਾ, ਚਾਹ ਪੀਣੀ ਆ ਜਾ।
ਚਾਹ ਹੀ ਪੀਣੀ ਮੈਂ, ਹੋਰ ਕਿਹੜਾ ਹੁਣ।
ਹੋਰ ਨਹੀਂ ਯਾਰ, ਇਹ ਗੰਦੇ ਕੰਮ ਨਹੀਂ ਕਰਦੇ ਨਾ ਆਪਾਂ ਹੁਣ।
ਹਰਮਨ ਕਿੱਦਾਂ ਵੀਰੇ?
ਓਏ, ਉਹਦੇ ਕੌਣ ਆਇਆ? ਚਾਚਾ ਆਇਆ ਉਹਦੇ। ਜਾਣਾ ਚਾਚੇ ਨੇ ਜਾਣਾ। ਆ ਜੀ ਮੁੜ।
ਉਹ ਲਾਣਾ ਆ।
ਆਹੋ ਆਹੋ।